Punjabi ਗਾਇਕ ਸਿੱਧੂ ਮੂਸੇਵਾਲਾ ਤੇ ਆਧਾਰਿਤ BBC channel ਵੱਲੋਂ ਦਾ ਕਿਲਿੰਗ ਕਾਲ ਡਾਕੂਮੈਂਟਰੀ, ਜੋ ਕਿ ਕੱਲ 11 ਜੂਨ ਨੂੰ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਮੌਕੇ ਮੁੰਬਈ ਜੂਹੂ ਵਿੱਚ BBC channel ਵੱਲੋਂ ਸਕਰੀਨਿੰਗ ਕੀਤੀ ਜਾਣੀ ਸੀ, ਜਿਸ ਨੂੰ ਲੈ ਕੇ ਜਿੱਥੇ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਵੱਲੋਂ ਡੀਜੀਪੀ ਮਹਾਰਾਸ਼ਟਰ ਅਤੇ ਜੂਹੂ ਥਾਣੇ ਦੇ ਐਸਐਚਓ ਨੂੰ ਇਸ ਮਾਮਲੇ ਵਿੱਚ ਤੁਰੰਤ ਰੋਕ ਲਗਾ ਕੇ ਸ਼ਿਕਾਇਤ ਕੀਤੀ ਸੀ ਕਿ ਇਹ ਸਕਰੀਨਿੰਗ ਨਾ ਕੀਤੀ ਜਾਵੇ, ਜਿਸ ਤੋਂ ਬਾਅਦ ਜਿੱਥੇ BBC channel ਵੱਲੋਂ ਕੋਈ ਵੀ ਰਿਪਲਾਈ ਤਸੱਲੀ ਬਖਸ਼ ਨਾ ਆਉਣ ਤੇ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ Mansa ਦੀ ਅਦਾਲਤ ਦਾ ਦਰਵਾਜ਼ਾ ਖਟਖਟਾਇਆ ਗਿਆ ਅਤੇ Mansa ਅਦਾਲਤ ਵਿੱਚ ਸਿੱਧੂ ਮੂਸੇਵਾਲਾ ਦੇ ਪਿਤਾ ਵੱਲੋਂ ਇਸ ਡਾਕੂਮੈਂਟਰੀ ਨੂੰ ਤੁਰੰਤ ਰੋਕਣ ਦੀ ਅਪੀਲ ਕੀਤੀ ਗਈ ਅਤੇ ਦਾਅਵਾ ਕੀਤਾ ਗਿਆ ਕਿ ਇਹ ਡਾਕੂਮੈਂਟਰੀ ਵਿੱਚ ਉਹਨਾਂ ਦੇ ਪੁੱਤ ਦੇ FIR ਵਿੱਚ ਆਰੋਪੀਆਂ ਦੀ ਇੰਟਰਵਿਊ ਕੀਤੀ ਗਈ ਹੈ ਅਤੇ ਇਸ ਵਿੱਚ ਜਿੱਥੇ BBC channel ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਸਿੱਧੂ ਮੂਸੇਵਾਲਾ ਦੇ ਅਣਸੁਣੇ ਤੱਥ ਅਤੇ ਸਿੱਧੂ ਦੇ ਮਰਡਰ ਦੀ ਕੀ ਸੱਚਾਈ ਹੈ, BBC channel ਵੱਲੋਂ ਦਾਅਵਾ ਕੀਤਾ ਗਿਆ ਸੀ ਅਤੇ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਿਹਾ ਸੀ ਕਿ ਅਗਰ ਜਿਸ ਤਰ੍ਹਾਂ ਸਿੱਧੂ ਮੂਸੇਵਾਲਾ ਦਾ ਕੇਸ ਮਾਨਯੋਗ ਅਦਾਲਤ ਵਿੱਚ ਵਿਚਾਰ ਅਧੀਨ ਹੈ ਤੇ ਇਸ ਦੌਰਾਨ ਇਹ ਡਾਕੂਮੈਂਟਰੀ ਆਉਣ ਨਾਲ ਜਿੱਥੇ ਉਹਨਾਂ ਦੇ ਪੁੱਤ ਦੀ ਕੇਸ ਵਿੱਚ ਫਰਕ ਪੈ ਸਕਦਾ ਹੈ ਅਤੇ ਮੁਜਰਮਾਂ ਨੂੰ ਬੈਨੀਫਿਟ ਮਿਲ ਸਕਦਾ ਹੈ, ਉੱਥੇ ਹੀ ਉਹਨਾਂ ਦੇ ਪੁੱਤ ਦੀ ਛਵੀ ਨੂੰ ਵੀ ਠੇਸ ਪਹੁੰਚਾਈ ਜਾ ਸਕਦੀ ਹੈ। ਇਸੇ ਕਾਰਨ ਇਸ ਡਾਕੂਮੈਂਟਰੀ ਨੂੰ ਤੁਰੰਤ ਰੋਕਣ ਦੀ ਅਪੀਲ ਕੀਤੀ ਗਈ ਸੀ, ਪਰ ਅਦਾਲਤ ਵੱਲੋਂ ਸਿੱਧੂ ਮੂਸੇਵਾਲਾ ਦੇ ਵਕੀਲ ਦੀਆਂ ਦਲੀਲਾਂ ਤੋਂ ਬਾਅਦ 12 ਤਰੀਕ ਨਿਰਧਾਰਤ ਕੀਤੀ ਗਈ ਹੈ। ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ ਜਿੱਥੇ BBC channel, Ashleen Kaur producer ਅਤੇ ਰਿਪੋਰਟਰ BBC ਅਤੇ ਅੰਕੁਰ ਜੈਨ ਪ੍ਰੋਡਿਊਸਰ ਰਿਪੋਰਟਰ ਨੂੰ ਪਾਰਟੀ ਬਣਾਇਆ ਗਿਆ, ਜੋ 12 ਤਰੀਕ ਨੂੰ Mansa ਦੀ ਅਦਾਲਤ ਵਿੱਚ ਰਿਪਲਾਈ ਕਰਨਗੇ। ਪਰ ਇਸ ਦੇ ਬਾਵਜੂਦ ਵੀ ਸਿੱਧੂ ਮੂਸੇਵਾਲਾ ਦੇ ਵਕੀਲ ਵੱਲੋਂ ਲੀਗਲ ਨੋਟਿਸ BBC channel ਨੂੰ ਭੇਜਿਆ ਗਿਆ ਸੀ ਅਤੇ BBC channel ਨੇ ਜਿੱਥੇ 10 ਵਰਕਿੰਗ ਡੇ ਦੀ ਡਿਮਾਂਡ ਕਰਦੇ ਹੋਏ ਕਿਹਾ ਸੀ ਕਿ ਰਿਪਲਾਈ ਦਿੱਤਾ ਜਾਵੇਗਾ, ਪਰ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਜਿੱਥੇ BBC ਨੂੰ ਅਪੀਲ ਕੀਤੀ ਹੈ ਕਿ ਇਸ ਡਾਕੂਮੈਂਟਰੀ ਨੂੰ ਤੁਰੰਤ ਰੋਕ ਲਗਾਈ ਜਾਵੇ, ਨਾਲ ਹੀ ਉਹਨਾਂ ਹਰ ਇੱਕ ਵਿਅਕਤੀ ਨੂੰ ਅਪੀਲ ਕੀਤੀ ਹੈ ਕਿ ਜੋ ਵੀ ਸਿੱਧੂ ਮੂਸੇਵਾਲਾ ਬਾਰੇ ਜਾਣਦੇ ਨੇ, ਉਹ ਨਾ ਹੀ ਕਿਤਾਬ ਨਾ ਹੀ ਕੋਈ ਡਾਕੂਮੈਂਟਰੀ ਬਣਾਉਣ। ਅਗਰ ਉਹਨਾਂ ਕੋਲ ਸਿੱਧੂ ਜਾਂ ਉਹਨਾਂ ਦੇ ਬੇਟੇ ਦੇ ਮਰਡਰ ਦੀ ਕੋਈ ਵੀ ਇਨਫੋਰਮੇਸ਼ਨ ਹੈ, ਉਸ ਦੀ ਜਾਣਕਾਰੀ ਉਹ Mansa ਪੁਲਿਸ ਨੂੰ ਦੇਣ ਤਾਂ ਜੋ ਆਰੋਪੀਆਂ ਨੂੰ ਸਜ਼ਾਵਾਂ ਦਵਾਈਆਂ ਜਾਣ। ਉੱਥੇ ਹੀ ਦੱਸ ਦਈਏ ਕਿ ਇਸ ਮਾਮਲੇ ਵਿੱਚ ਹੁਣ ਅਦਾਲਤ ਵੱਲੋਂ ਇਸ ਡਾਕੂਮੈਂਟਰੀ ਤੇ ਰੋਕ ਨਾ ਲਗਾਉਣ ਅਤੇ BBC channel ਵੱਲੋਂ ਕੋਈ ਵੀ ਰਿਪਲਾਈ ਨਾ ਹੋਣ ਤੇ ਹੁਣ ਦੇਖਣਾ ਹੋਵੇਗਾ ਕਿ BBC ਇਸ ਡਾਕੂਮੈਂਟਰੀ ਨੂੰ ਕੱਲ ਰਿਲੀਜ਼ ਕਰਦੀ ਹੈ ਕਿ ਨਹੀਂ। Navdeep Ahluwalia, PTC news, Mansa.